ਉਹ ਇੱਧਰ ਆ ਜਾ ਵੀਰੇ।
ਯਾਰ, ਆਈਡੀ ਪਰਾਂ ਕਰ ਲਈ।
ਸਰ, ਦੇਖੋ ਪਲੀਜ਼
ਸਰ, ਸਾਹਮਣੇ। ਡਾਕਟਰ ਸਾਹਿਬ, ਇੱਕ ਮਿੰਟ।
ਲਓ ਜੀ।
ਉਧਰੋਂ
ਕੋਈ ਨਹੀਂ, ਬਹੁਤ ਸਾਰੇ ਕਰ ਦਿੰਦੇ।
ਠੀਕ ਹੈ ਸਰ।
ਡਾਕਟਰ ਸਾਹਿਬ, ਅੱਜ ਜਿਹੜਾ ਉਦਘਾਟਨ ਕੀਤਾ, ਉਹਦੇ ਬਾਰੇ ਦੱਸੋ।
ਇਹ ਅਲਟਰਾਸਾਊਂਡ ਮਸ਼ੀਨ ਹੈ ਜੀ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਤ੍ਰਿਪੜੀ ਦੇ ਲੋਕ ਆ, ਉਹਨਾਂ ਨੂੰ ਸਾਰੀ ਜਿਹੜੀ ਅਤੀ ਆਧੁਨਿਕ ਸਹੂਲਤਾਂ ਸਾਰੀਆਂ ਮਿਲਣ। ਇਸ ਹਸਪੀਟਲ ਦੇ ਵਿੱਚ ਇੱਕ ਤਾਂ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦਾ ਅ, ਦੋ ਮਹੀਨੇ ਬਾਅਦ ਹੁਲੀਆ ਬਿਲਕੁਲ ਬਦਲਿਆ ਹੋਏਗਾ, ਬਿਲਕੁਲ ਸਾਫ਼ ਸੁਥਰਾ, ਬਾਥਰੂਮ ਏ ਕਲਾਸ, ਔਰ ਇਹਦੇ ਉੱਪਰ ਇੱਕ ਮੰਜ਼ਿਲ ਹੋਰ, ਇੱਥੇ ਜਗ੍ਹਾ ਨਹੀਂ ਹੈ, ਜਗ੍ਹਾ ਦੀ ਸ਼ਾਰਟੇਜ ਸੀ। ਮੈਂ ਪੈਸੇ ਤਾਂ ਸੈਂਕਸ਼ਨ ਕਰਤੇ ਸੀਗੇ ਜੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਿਹਾ ਸੀ ਮੇਰੇ ਕੌਂਸਟੀਚੁਐਂਸੀ 'ਚ ਇੱਕੋ ਹੀ ਹੈ ਜਿਹੜਾ ਕਮਿਊਨਿਟੀ ਹੈਲਥ ਸੈਂਟਰ ਹੈ, ਬਾਕੀ ਸਾਰੇ ਰਜਿੰਦਰਾ ਹਸਪਤਾਲ ਦਾ ਮਾਤਾ ਕੌਸ਼ੱਲਿਆ। ਉਹਨਾਂ ਨੂੰ ਵੀ ਬਹੁਤ ਵਧੀਆ ਕੀਤਾ, ਹੋਰ ਕਰਾਂਗੇ ਜੀ। ਇਹਨੂੰ ਅਸੀਂ ਅਪਗ੍ਰੇਡ ਕਰਕੇ ਇੱਕ ਮੰਜ਼ਿਲ ਦੇ ਉੱਤੇ ਹੋਰ ਬਣੇਗੀ, ਲਿਫਟ ਠੀਕ ਹੋਏਗੀ, ਵਾਸ਼ਰੂਮ ਠੀਕ ਹੋਣਗੇ, ਸਾਰਾ ਰੰਗ ਰੋਗਨ ਹੋਏਗਾ, ਮਾਈਨਰ ਰਿਪੇਅਰਸ ਹੋਣਗੀਆਂ। ਔਰ ਇਹ ਜਿਹੜੀ ਮਸ਼ੀਨ ਹੈ ਅਲਟਰਾਸਾਊਂਡ ਦੀ, ਇਹ ਅਹ, ਲੋਕਾਂ ਦੀ ਇੱਕ ਮਤਲਬ ਜਿਹੜੇ ਲੋਕ ਮਹਿਸੂਸ ਕਰਦੇ ਸੀ ਕਿ ਸਾਨੂੰ ਇੱਕ ਅਲਟਰਾਸਾਊਂਡ ਦੀ ਸਹੂਲਤ ਇੱਥੇ ਨਹੀਂ ਮਿਲਦੀ, ਸਾਨੂੰ ਮਾਤਾ ਕੌਸ਼ੱਲਿਆ ਜਾਣਾ ਪੈਂਦਾ, ਇੱਥੇ ਲੰਬੀ ਵੇਟਿੰਗ ਹੁੰਦੀ ਹੈ। ਤੇ ਇੱਥੇ ਜਿਹੜਾ ਸਾਡੇ ਮੈਡੀਕਲ ਦੀ ਟੀਮ ਵੀ ਆਉਂਦੀ ਹੈ, ਸਾਨੂੰ ਬਹੁਤੀ ਦਿੱਕਤ ਵੀ ਨਹੀਂ ਹੈ। ਸੋ ਇਹ ਬਹੁਤ ਹੀ ਵਧੀਆ ਜਿਹੜੀ ਇੱਕ ਅਤੀ ਆਧੁਨਿਕ ਮਸ਼ੀਨ ਹੈ, ਜਿਹੜੀ ਲੇਟੈਸਟ ਮਸ਼ੀਨਾਂ ਦੇ ਵਿੱਚੋਂ ਪੱਚੀ ਕੁ ਲੱਖ ਦੀ ਆਉਂਦੀ ਹੈ। ਤੇ ਲੋਕਾਂ ਨੂੰ ਹੁਣ ਜਿਹੜਾ ਅਲਟਰਾਸਾਊਂਡ ਵੀ, ਐਕਸਰੇ ਪਹਿਲਾਂ ਹੀ ਹੋ ਰਹੇ ਸੀ, ਅਲਟਰਾਸਾਊਂਡ ਵੀ ਮਿਲੇਗਾ। ਬਾਕੀ ਦਵਾਈਆਂ ਸਾਰੀਆਂ ਜਿਹੜੀਆਂ ਹੈਗੀਆਂ, ਜਿਹਨੂੰ ਅਸੀਂ ਐਸੈਂਸ਼ੀਅਲ ਡਰੱਗ ਲਿਸਟ ਕਹਿੰਦੇ ਹਾਂ, ਢਾਈ ਸੌ ਦੇ ਕਰੀਬ ਉਹਨਾਂ ਨੂੰ ਮਿਲ ਰਹੀਆਂ ਸਾਰੀਆਂ। ਤੇ ਇਸ ਤੋਂ ਸਿਵਾਏ ਜਿਹੜੀਆਂ ਉਸ ਲਿਸਟ ਵਿੱਚ ਨਹੀਂ ਹੈ, ਉਹ ਐਸਐਮਓ ਬੈਠੇ ਆ, ਸਿਵਲ ਸਰਜਨ ਸਾਹਿਬ ਹੈਗੇ ਆ ਜੀ, ਅਸੀਂ ਉਹਨਾਂ ਨੂੰ ਸਾਰੇ ਖਰੀਦ ਕੇ ਮਰੀਜ਼ਾਂ ਨੂੰ ਸਾਰੀ ਦਵਾਈ ਮਿਲ ਰਹੀ ਹੈ।
ਔਰ ਐਕਸਰੇ, ਅਲਟਰਾਸਾਊਂਡ ਹੋ ਰਹੇ ਆ ਔਰ ਡਿਲੀਵਰੀ ਤੱਕ ਇੱਥੇ ਹੋ ਰਹੀ ਹੈ। ਇਹਦੇ ਉੱਪਰ ਬਣ ਜਾਏਗਾ, ਫਿਰ ਅਸੀਂ ਹੋਰ ਜਿਹੜੀਆਂ ਹੈਗੀਆਂ ਜੱਚਾ ਬੱਚਾ ਦੀਆਂ ਜਿਹੜੀਆਂ ਸਰਵਿਸਿਜ਼ ਨੂੰ ਹੋਰ ਬਿਹਤਰ ਕਰਾਂਗੇ।
ਡਾਕਟਰ ਸਾਹਿਬ, ਕੈਂਸਰ ਦੇ ਵੀ ਚੌਵੀ ਘੰਟੇ ਹੁਣ ਜਿਹੜੀ ਇਹ ਡਿਸਪੈਂਸਰੀ ਦੀ ਜਿਹੜੀ ਸਰਵਿਸ?
ਹਾਂ, ਦੇਖੋ, ਚੌਵੀ ਘੰਟੇ ਅਸੀਂ ਸਿਰਫ ਡਿਲੀਵਰੀ ਵਾਸਤੇ ਆ, ਕਿਉਂਕਿ ਸ਼ਹਿਰ ਦੇ ਵਿੱਚ ਆ, ਮਾਤਾ ਕੌਸ਼ੱਲਿਆ ਹਸਪਤਾਲ ਬਹੁਤ ਦੂਰ ਨਹੀਂ ਆ। ਉੱਥੇ ਚੌਵੀ ਘੰਟੇ ਜਿੱਥੇ ਆਈਸੀਯੂ ਵੀ ਆ, ਅਹ ਜਿਹਦੇ ਵਿੱਚ ਬੱਚਿਆਂ ਦਾ ਆਈਸੀਯੂ ਵੀ ਆ, ਵੱਡਿਆਂ ਦਾ ਆਈਸੀਯੂ ਵੀ ਆ ਔਰ ਸਾਰੀ ਕ੍ਰਿਟੀਕਲ ਕੇਅਰ ਆ। ਮੈਡੀਕਲ ਕਾਲਜ ਆ ਇੱਥੇ, ਜਿਹਦੇ ਵਿੱਚ ਕਿ ਸਾਰੀ ਜਿਹੜੀ ਤੁਸੀਂ ਕਹਿ ਲਓ ਕਿ ਅਸੀਂ ਉਹਨੂੰ ਨੀਅਰਲੀ ਪੀਜੀਆਈ ਦੇ ਲੈਵਲ ਤੇ ਲੈ ਗਏ ਆ। ਉੱਥੇ ਜਿਹੜਾ ਬ੍ਰੇਨ ਦਾ, ਹਾਰਟ ਦੇ ਸਪੈਸ਼ਲਿਸਟ ਆ ਗਏ ਆ। ਉਹਨੂੰ ਹੋਰ ਅਸੀਂ ਬਿਹਤਰ ਕਰਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਆ। ਇੱਥੋਂ ਰੈਫਰਲ ਸਰਵਿਸਿਜ਼, ਐਂਬੂਲੈਂਸ ਸਰਵਿਸਿਜ਼ ਔਰ ਜਿਹੜੀ ਨਾਰਮਲ ਜਿਹੜੇ ਬ- ਬੰਦੇ ਦੇ ਜਿਹੜੇ ਨਾਰਮਲ ਆਮ ਬਿਮਾਰੀਆਂ ਹੁੰਦੀਆਂ, ਉਹਨਾਂ ਸਾਰਿਆਂ ਦਾ ਚੈੱਕਅਪ ਤੇ ਇਲਾਜ, ਛੋਟੇ ਮੋਟੇ ਆਪਰੇਸ਼ਨ ਸਾਰੇ ਇੱਥੇ ਹੋਏ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਉੱਪਰ ਬਿਲਡਿੰਗ ਬਣੇਗੀ ਨਵੀਂ, ਕੋਈ ਬੈੱਡਸ ਦੀ ਵੀ?
ਹਾਂਜੀ, ਉਹ ਬੈੱਡ ਜਿਹੜਾ ਜਿਹੜੇ ਉੱਪਰ ਬਣੇਗੇ, ਉਹ ਸਾਰੇ ਬੈੱਡਸ ਹੀ ਹੋਣਗੇ।
ਜਾਏਗੀ?
ਉਹਦੇ 'ਚ ਐਕਚੁਅਲੀ ਜਿਹੜੀ ਕਮਿਊਨਿਟੀ ਹੈਲਥ ਸੈਂਟਰ ਹੁੰਦਾ, ਤੀਹ ਬੈੱਡਡ ਹੁੰਦੀ ਹੈ, ਤੀਹ ਬੈੱਡ, ਤੀਹ ਬਿਸਤਰੇ ਹੋਣੇ ਹੁੰਦੇ ਉਹਦੇ 'ਚ। ਉਹਦੇ 'ਚ ਮੇਨ ਸਾਡੇ ਕੋਸ਼ਿਸ਼ ਹੋਏਗਾ ਵੀ ਜਿਹੜੀਆਂ ਜੱਚਾ ਬੱਚਾ ਸਰਵਿਸਿਜ਼ ਆ, ਉਹ ਐਮਰਜੈਂਸੀ ਸਰਵਿਸ ਹੈ ਔਰ ਉਹ ਘਰ ਦੇ ਨੇੜੇ ਹੋਣੀ ਚਾਹੀਦੀ ਹੈ, ਲੋਕਾਂ ਨੂੰ ਸਹੂਲਤ ਹੁੰਦੀ ਹੈ, ਨੈਚੁਰਲ ਪ੍ਰੋਸੈਸ ਹੈਗੀ ਆ। ਤੇ ਜਿਹੜੇ ਦੂਜੇ ਹਸਪੀਟਲ ਆ, ਜਿਵੇਂ ਅਹ, ਚਾਹੇ ਉਹ ਮਾਤਾ ਕੌਸ਼ੱਲਿਆ ਹਸਪਤਾਲ ਹੈ, ਡਿਸਟ੍ਰਿਕਟ ਦਾ ਹਸਪਤਾਲ, ਸਾਰੇ ਜ਼ਿਲ੍ਹੇ 'ਚੋਂ ਆਉਂਦੇ ਆ ਉੱਥੇ। ਅਹ ਉਹ ਜੇ ਇਹਨਾਂ ਨੂੰ ਲੋੜ ਪਏਗੀ, ਇੱਥੇ ਮਾਤਾ ਕੌਸ਼ੱਲਿਆ ਹਸਪੀਟਲ ਵੀ ਹੈ, ਡਿਸਟ੍ਰਿਕਟ ਹਸਪੀਟਲ ਵੀ ਹੈ ਔਰ ਮੈਡੀਕਲ ਕਾਲਜ ਵੀ ਹੈ। ਉਹ ਰੈਫਰੈਂਸ ਦੇ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਆਮ ਡਿਲੀਵਰੀ ਹੋਣੀ ਆ, ਜਿਹੜੇ ਸਿੰਪਲ ਕੇਸਿਸ ਇੱਥੇ ਹੋ ਜਾਣ, ਜਿਹੜੇ ਕੰਪਲਿਕੇਟਡ ਕੇਸਿਸ ਆ, ਜਿਹੜੇ ਹਾਈ ਰਿਸਕ ਪ੍ਰੈਗਨੈਂਸੀ ਆ, ਉਹ ਡਿਸਟ੍ਰਿਕਟ ਹਸਪਤਾਲ ਜਿਹੜਾ ਮਾਤਾ ਕੌਸ਼ੱਲਿਆ ਹਸਪਤਾਲ ਆ ਜਾਂ ਜਿਹੜੇ ਮੈਡੀਕਲ ਕਾਲਜ ਉੱਥੇ ਜਾਣ, ਤਾਂ ਕਿ ਔਰਤ ਨੂੰ ਜਿਹੜਾ ਹੈਗਾ, ਜਿਹੜਾ ਮਤਲਬ ਕਿਸੇ ਦੇ ਮਨ 'ਚ ਕੋਈ ਸ਼ੁਬਾ ਨਾ ਹੋਵੇ। ਅਹ ਜਿਹੜੀ ਮੈਟਰਨਲ ਮੋਰਟੈਲਿਟੀ ਆ, ਉਹ ਅਹ ਜਦੋਂ ਬੱਚਾ ਹੋਵੇ, ਇੱਕ ਸੁਖਦਾਈ ਅਨੁਭਵ ਵੀ ਹੋਵੇ ਲੋਕਾਂ ਨੂੰ ਔਰ ਮੈਟਰਨਲ ਮੋਰਟੈਲਿਟੀ ਵੀ ਘਟੇ, ਬੱਚਿਆਂ ਦੀ ਵੀ ਜ਼ਿੰਦਗੀ ਜਿਹੜੀ ਹੈਗੀ ਆ ਬਚੇ ਉਹ। ਤੇ ਇਹ ਇਹ ਸਾਰਾ ਕੁਝ ਜਿਹੜੀਆਂ ਹੈਗੀਆਂ ਇਹ ਕਲਾਸ ਸਰਵਿਸ ਜਿਹੜੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਵਾਅਦਾ ਕੀਤਾ ਸੀ, ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਸਿਹਤ, ਸਿੱਖਿਆ, ਰੁਜ਼ਗਾਰ ਤੋਂ ਬਹੁਤ ਵਧੀਆ ਸਿਹਤ ਸਹੂਲਤਾਂ ਦੇਣ ਲਈ ਅਸੀਂ ਪਟਿਆਲਾ ਦੇ ਵਚਨਬੱਧ ਹਾਂ ਔਰ ਉਹਦੇ ਤੇ ਲਗਾਤਾਰ ਕੰਮ ਵੀ ਚੱਲ ਰਿਹਾ ਔਰ ਤੁਸੀਂ ਦੇਖ ਵੀ ਰਹੇ ਹੋ ਕਿ ਚੇਂਜਸ ਵੀ ਹੋ ਰਹੇ। ਐਮਰਜੈਂਸੀ ਸਰਵਿਸ ਆਈਸੀਯੂ ਉਹਦੇ ਵਿੱਚ ਵੀ ਬਣਾ ਰਹੇ ਹਾਂ, ਜਿਹੜੇ ਕਿ ਅਹ, ਉਹਨਾਂ ਦੇ ਛਾਤੀ ਰੋਗਾਂ ਦੇ ਪੀੜਤ ਆ, ਜਿਹਨਾਂ ਨੂੰ ਲੋੜ ਹੈ, ਉਹਨਾਂ ਨੂੰ ਪਹਿਲਾਂ ਰੈਫਰ ਕਰਨਾ ਪੈਂਦਾ ਸੀ, ਉਹਨਾਂ ਨੂੰ ਉਹਨਾਂ ਨੂੰ ਵੀ ਰੈਫਰ ਕਰਨਾ ਨਹੀਂ ਪਏਗਾ। ਸੋ ਹੋਰ ਸਰਵਿਸ ਜਿਹੜੀਆਂ ਹੈਗੀਆਂ ਬਿਹਤਰ ਬਣਾਵਾਂਗੇ। ਉਸ ਹਸਪਤਾਲ ਨੂੰ ਵੀ ਅਪਗ੍ਰੇਡ ਕਰ ਰਹੇ ਹਾਂ, ਉਹਦੇ ਵਿੱਚ ਵੀ ਸਾਰਾ ਜਿੰਨਾ ਵੀ ਮਾਈਨਰ ਰਿਪੇਅਰਸ, ਨਵੀਂ ਇਕਵਿਪਮੈਂਟ ਆ, ਜਿਸ ਤਰ੍ਹਾਂ ਉਹਦੇ ਚ ਆਈਸੀਯੂ ਬਣਨਾ, ਉਹਦੇ ਵਾਸਤੇ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਉਹ ਸਾਰੀ ਸੁਵਿਧਾ ਉੱਥੇ ਮਿਲੇਗੀ।
ਸਰ, ਸਰਕਾਰ ਸਿਹਤ ਸਹੂਲਤਾਂ ਲਈ ਕੰਮ ਕਰ ਰਹੀ ਹੈ, ਹਸਪਤਾਲਾਂ 'ਚ ਚੱਲ ਰਿਹਾ, ਪਰ ਕੁਝ ਥਾਵਾਂ ਤੇ ਪਿੰਡਾਂ 'ਚ ਜਿਹੜੀਆਂ ਡਿਸਪੈਂਸਰੀਆਂ, ਡਾਕਟਰ ਟਾਈਮ ਤੇ ਨਹੀਂ ਪਹੁੰਚਦੇ। ਲੋਕਾਂ ਦੀ ਇਹੀ ਸ਼ਿਕਾਇਤ ਆਉਂਦੀ ਕਿ ਸਿਹਤ ਮੰਤਰੀ ਤੱਕ ਸਾਡੀ ਗੱਲ ਪਹੁੰਚਾਓ, ਕਿਉਂਕਿ ਡਾਕਟਰ ਕੋਈ ਬਾਰਾਂ ਵਜੇ ਆ ਰਿਹਾ, ਕੋਈ ਇੱਕ, ਜਿਹੜੇ ਪਿੰਡਾਂ 'ਚ ਹੈ। ਖਾਸ ਕਰ ਜਿਹੜੇ ਸ਼ਹਿਰ ਦੇ ਹਸਪੀਟਲ ਆ, ਉੱਥੇ ਟਾਈਮਿੰਗ ਹੁੰਦੀ ਹੈ, ਪਰ ਇਹ ਤੁਹਾਡੇ ਧਿਆਨ 'ਚ ਲੋਕਾਂ ਵੱਲੋਂ ਤੁਹਾਨੂੰ ਇੱਕ ਬੜੇ ਮੈਸੇਜ ਆ ਰਿਹਾ ਕਿ ਖਾਸ ਕਰ
ਤੇ ਪਿੰਡਾਂ ਦੇ ਵਿੱਚ ਅਪਗ੍ਰੇਡ ਵੀ ਕੀਤਾ ਜਾਏਗਾ।
ਸ਼ੰਭੂ ਵਾਲੇ ਪਾਸੇ ਦੀ ਜਿੱਥੇ ਡੇਂਗੂ ਦੇ ਕੇਸ ਆ, ਇਸ ਬਾਰੇ ਤੁਹਾਡੇ ਧਿਆਨ 'ਚ ਲਿਆਉਣਾ ਜੀ।
ਇਹ ਗੱਲ ਤੁਹਾਡੀ ਹੈਗੀ ਆ, ਕਾਫੀ ਹੱਦ ਤੱਕ ਸਹੀ ਹੈ। ਅਸੀਂ ਛੇ ਹਜ਼ਾਰ ਲੋਕਾਂ ਨੂੰ ਕਾਲ ਕੀਤਾ ਵੀ ਤੁਸੀਂ ਮੁਹੱਲਾ ਕਲੀਨਿਕ 'ਚ ਗਏ ਸੀ, ਉਹ ਟੈਲੀਫੋਨ ਨੰਬਰ ਆਉਂਦੇ ਆ। ਮੈਂ ਵੀ ਕਾਲ ਕਰਦਾ ਜੀ, ਡਾਕਟਰ ਸਾਹਿਬ ਬੈਠੇ ਇਹ ਵੀ ਕਰਦੇ ਆ, ਸਿਵਲ ਸਰਜਨ ਕਰਦੇ ਆ, ਐਸਐਮਓ ਕਰਦੇ ਆ, ਸੈਕਟਰੀ ਕਰਦੇ ਆ, ਸਾਰੇ ਅਸੀਂ ਜਿੰਨੇ ਸੀਨੀਅਰ ਬੰਦੇ ਆ, ਅਸੀਂ ਦੋ ਦੋ, ਚਾਰ ਚਾਰ, ਪੰਜ ਬੰਦਿਆਂ ਨੂੰ ਟੈਲੀਫੋਨ ਕਰਦੇ ਹਾਂ।
ਛੇ ਹਜ਼ਾਰ ਬੰਦਿਆਂ ਨੂੰ ਕਾਲ ਕੀਤੀ, ਜਿਹੜੇ ਬੰਦੇ ਲੇਟ ਜਾਂਦੇ ਸੀ। ਆ ਤੁਹਾਡੇ ਜਿਹੜਾ ਆਪਣੇ ਅਰਬਨ ਅਸਟੇਟ ਦੇ ਵਿੱਚ ਆ, ਮੈਂ ਖੁਦ ਵੀ ਚੈੱਕ ਕਰਦਾ ਜਿਹੜੇ ਰਸਤੇ 'ਚ ਪੈਂਦੇ ਆ। ਅਸੀਂ ਜਾ ਕੇ ਫਿਜ਼ੀਕਲੀ ਵੀ ਚੈੱਕ ਕਰਦੇ ਹਾਂ। ਹੁਣ ਮੈਂ ਟੈਲੀਫੋਨ 'ਤੇ ਮਰੀਜ਼ ਨੂੰ ਪੁੱਛਦਾ ਮਰੀਜ਼ ਨੂੰ ਪੁੱਛਦਾ ਵੀ ਤੁਸੀਂ ਕਿੰਨੇ ਵਜੇ ਗਏ ਸੀ? ਉਹ ਕਹਿੰਦਾ ਜੀ ਮੈਂ ਸਾਢੇ ਨੌ ਗਿਆ ਸੀ, ਡਾਕਟਰ ਆ ਗਿਆ ਸੀ? ਨਹੀਂ, ਉਹ ਥੋੜ੍ਹੀ ਦੇਰ ਬਾਅਦ ਆ ਗਿਆ ਸੀ। ਫਿਰ ਡਾਕਟਰ ਨੂੰ ਪੁੱਛਦਾ ਵੀ ਮਰੀਜ਼ ਸਾਢੇ ਨੌ ਆਇਆ ਸੀ, ਤੁਸੀਂ ਲੇਟ ਕਿਉਂ ਸੀ? ਤੇ ਉਹਦੇ ਨਾਲ ਹੁਣ ਨਾ ਇਹ ਅ, ਅਸੀਂ ਜਿਹੜੀ ਪੇਸ਼ੈਂਟ ਫੀਡਬੈਕ ਆ, ਇਹ ਰਜਿੰਦਰਾ ਹਸਪਤਾਲ 'ਚ ਵੀ ਸ਼ੁਰੂ ਕਰ ਰਹੇ ਹਾਂ, ਮੁਹੱਲਾ ਕਲੀਨਿਕ 'ਚ ਵੀ ਕਰ ਰਹੇ ਹਾਂ। ਜਿਹੜੀ ਸੈਕੰਡਰੀ ਕੇਅਰ ਹੈ, ਜਿਹਦੇ 'ਚ ਮਾਤਾ ਕੌਸ਼ੱਲਿਆ ਹਸਪਤਾਲ, ਨਾਭੇ ਦਾ ਹਸਪਤਾਲ, ਸਮਾਣੇ ਦਾ ਹਸਪਤਾਲ, ਰਾਜਪੁਰੇ 'ਚ, ਉਹਨਾਂ 'ਚ ਜਿਹੜੀ ਪੇਸ਼ੈਂਟ ਫੀਡਬੈਕ ਹੈ। ਔਰ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਸਾਡਾ ਜਿਹੜਾ ਹੈਗਾ ਮਾਤਾ ਕੌਸ਼ੱਲਿਆ ਹਸਪਤਾਲ 'ਚ, ਰਜਿੰਦਰਾ ਹਸਪਤਾਲ 'ਚ ਕੰਮ ਸ਼ੁਰੂ ਹੋ ਚੁੱਕਿਆ। ਜਿਹੜੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ, ਮਾਨਯੋਗ ਮੁੱਖ ਮੰਤਰੀ ਦਾ ਬਹੁਤ ਵ- ਵਧੀਆ ਆਈਡੀਆ ਹੈ। ਜਿਹੜੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ, ਉੱਥੇ ਜਦੋਂ ਮਰੀਜ਼ ਆਉਣਗੇ, ਉੱਥੇ ਸਾਡਾ ਸਟਾਫ ਹੋਏਗਾ, ਨਰਸਿੰਗ ਸਟੂਡੈਂਟਸ ਹੋਣਗੇ, ਜਿਹੜੇ ਇੰਟਰਨ ਟ੍ਰੇਨਿੰਗ ਡਾਕਟਰ ਹੋਣਗੇ, ਉਹ ਪੇਸ਼ੈਂਟ ਨੂੰ ਗਾਈਡ ਕਰਨਗੇ। ਮ- ਮਰੀਜ਼ ਨੂੰ ਨਹੀਂ ਪਤਾ, ਉਹਨੂੰ ਤਾਂ ਉਹਨੂੰ ਤਾਂ ਇਹ ਪਤਾ ਵੀ ਮੇਰੇ ਢਿੱਡ 'ਚ ਦਰਦ ਹੈ, ਸਿਰ 'ਚ ਦਰਦ ਹੈ, ਉਹਨੂੰ ਨਹੀਂ ਪਤਾ ਮੈਂ ਕਿੱਥੇ ਜਾਣਾ। ਉਹਨੂੰ ਚੈੱਕ ਕਰਕੇ ਉੱਥੇ ਦੱਸ ਕੇ ਆਉਣਗੇ ਔਰ ਅ, ਪੂਰਾ ਜਦੋਂ ਪੇਸ਼ੈਂਟ ਵਾਪਸ ਆਏਗਾ, ਉਹਨੂੰ ਕੋਈ ਟੈਸਟ ਕਰਾਉਣ 'ਚ ਦਿੱਕਤ ਹੈ, ਫਿਰ ਆ ਕੇ ਦੱਸੇਗਾ, ਉਹਦੀ ਕੋਈ ਸਰਜਰੀ ਹੋਣੀ ਹੈ, ਫਿਰ ਉਹਦਾ ਆਧਾਰ ਕਾਰਡ ਚੈੱਕ ਕਰਨਗੇ ਵੀ ਇਹਨੂੰ ਕੋਈ ਅ, ਹੋਰ ਕੋਈ ਸਹੂਲਤ ਦੀ ਲੋੜ ਹੈ। ਉਹਨੂੰ ਸਾਰਾ ਕੁਝ ਗਾਈਡ ਕਰਕੇ ਵੀ ਜਿੱਦਾਂ ਤੁਹਾਡਾ ਆਪਰੇਸ਼ਨ ਹੋਵੇਗਾ। ਮਰੀਜ਼ ਦੇ ਬਹੁਤ ਸਾਰੇ ਸਵਾਲ ਹੁੰਦੇ ਆ, ਡਾਕਟਰ ਕੋਲ ਇੰਨਾ ਟਾਈਮ ਨਹੀਂ ਹੁੰਦਾ। ਜਿਹੜਾ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਆ, ਮਰੀਜ਼ ਨੂੰ ਸਾਰਾ ਦੱਸੇਗਾ ਕਿ ਤੁਸੀਂ ਉਸ ਦਿਨ ਖਾਲੀ ਪੇਟ ਆਉਣਾ, ਹਲਕਾ ਖਾ ਕੇ ਆਉਣਾ, ਜਾਂ ਜਿਹੜਾ ਬੱਚਾ ਹੈਗਾ ਹੋਰ ਕੀ ਪ੍ਰੀਕਾਸ਼ਨ ਹੈ, ਇੱਕ ਦਿਨ ਪਹਿਲਾਂ ਤੁਸੀਂ ਕੀ ਖਾਣਾ। ਬਹੁਤ ਸਾਰੇ ਸਵਾਲ ਹੁੰਦੇ ਆ ਕਿ ਅਸੀਂ ਇਸ਼ਨਾਨ ਕਰਕੇ ਆਉਣਾ ਜੇ ਤੁਸੀਂ ਆਪਰੇਸ਼ਨ ਕਰਨਾ ਹੈ। ਸੋ ਇਹ ਸਾਰੇ ਜਿਹੜੇ ਮਰੀਜ਼ ਦੇ ਬੜੇ ਸਵਾਲ ਹੁੰਦੇ ਆ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਦੇ ਵਿੱਚ ਇੱਕ ਨਵੀਂ ਕਿਸਮ ਦੀ ਜਿਹੜੀ ਸਹੂਲਤ ਅਸੀਂ ਅ, ਦੇਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।